ਜ਼ਿੰਦਗੀ ਜਿਉਣ ਲਈ ਇਹਨਾਂ ਚੀਜ਼ਾਂ ਦੀ ਤਰਤੀਬ ਕਦੀ ਵੀ ਨਾ ਤੋੜੋ। ਸਭ ਤੋਂ ਪਹਿਲਾਂ ਕੁਦਰਤ ਪਹਿਲੇ ਨੰਬਰ 'ਤੇ ਆਉਂਦੀ ਹੈ, ਜਿਸ ਨੇ ਸਾਨੂੰ ਇੰਨੀਆਂ ਚੀਜ਼ਾਂ ਦੀ ਬਖਸ਼ਿਸ਼ ਕੀਤੀ ਹੈ। ਦੂਸਰੇ ਨੰਬਰ 'ਤੇ ਸਾਡੀ ਸਿਹਤ, ਤੀਸਰੇ ਨੰਬਰ 'ਤੇ ਭੋਜਨ, ਚੌਥੇ 'ਤੇ ਸਾਡੇ ਰੀਤੀ ਰਿਵਾਜ਼, ਪੰਜਵੇਂ ਨੰਬਰ 'ਤੇ ਆਉਂਦੇ ਹੈ ਸਾਡਾ ਮਨੋਰੰਜਨ, ਜੋ ਅੱਜ ਕੱਲ੍ਹ ਪਹਿਲੇ ਨੰਬਰ 'ਤੇ ਆ ਗਿਆ। ਜ਼ਿੰਦਗੀ ਦੀ ਰਫਤਾਰ ਜਾਂ ਕ੍ਰਿਸ਼ਨ ਜੀ ਕਹਿੰਦੇ ਆ ਕਿ ਪਰਿਵਰਤਨ ਸੰਸਾਰ ਦਾ ਨਿਯਮ ਹੈ, ਉਹ ਪਰਿਵਰਤਨ ਹੋ ਰਿਹਾ, ਜੋ ਕਿ ਸਾਡੇ ਵਰਗੇ ਲੋਕਾਂ ਨੂੰ ਥੋੜ੍ਹਾ ਜਿਹਾ ਹਾਲੇ ਸਮਝ ਨਹੀਂ ਆ ਰਿਹਾ ਵੀ ਇੰਨਾ ਜ਼ਿਆਦਾ ਪਰਿਵਰਤਨ ਅਸੀਂ ਦੇਖਿਆ। ਤਾਂ ਹਮੇਸ਼ਾ ਕੁਦਰਤ ਨਾਲ ਜੁੜੇ ਰਹੋ। ਕੁਦਰਤ ਨੇ ਹੀ ਸਾਨੂੰ ਇੰਨੇ ਲੱਖਾਂ ਟਨ ਆਕਸੀਜਨ, ਹਵਾ, ਪਾਣੀ ਦਿੱਤਾ ਵੀ ਉਸਨੂੰ ਅਸੀਂ ਮਤਲਬ ਕਦੀ ਉਸਦੀ ਕੀਮਤ ਨਹੀਂ ਚੁਕਾ ਸਕਦੇ ਹੈ। ਇਹ ਨੈਚੁਰਲ ਗੁਲਾਬ ਨੇ, 97 ਦੇ ਲੱਗੇ ਹੋਏ ਹੈ, ਬੜੇ ਵਧੀਆ। ਮਤਲਬ ਜਦੋਂ ਵੀ ਇਹਨਾਂ ਦਾ ਸੀਜ਼ਨ ਹੁੰਦਾ ਤਾਂ ਬਹੁਤ ਵਧੀਆ ਖਿੜਦੇ ਹੈ ਔਰ ਧਰਤੀ ਨੂੰ ਵੀ ਪੂਰਾ ਪੂਜਦੇ ਹੈ, ਉੱਥੇ ਵੀ ਗਿਰਦੇ ਹੈ, ਤੋੜਦੇ ਨਹੀਂ ਅਸੀਂ ਬਿਲਕੁਲ ਵੀ ਇਹਨਾਂ ਨੂੰ ਹੈ। ਇਹ ਨਿੰਬੂ ਲੱਗੇ ਹੋਏ ਹੈ। ਨਿੰਬੂ ਵੀ ਅਸੀਂ ਤੋੜੇ ਨਹੀਂ ਕਿਉਂਕਿ ਸਰਦੀਆਂ ਦਾ ਮੌਸਮ ਦੇ ਵਿੱਚ ਲੋੜ ਨਹੀਂ ਸੀ ਇੰਨੀ ਹੈ। ਵਿੱਚ ਨੂੰ ਇਹ ਵੀ ਛੋਟਾ ਜਿਹਾ ਇੱਕ ਪਲਾਂਟ ਗੁਲਾਬ ਦਾ ਲੱਗਿਆ ਹੋਇਆ ਹੈ। ਇਹ ਹਾਈਬ੍ਰਿਡ ਗੁਲਾਬ ਹੈ। ਇਸ ਦੇ ਵਿੱਚ ਕਾਫੀ ਕਲਰਸ ਆਉਂਦੇ ਹੈ, ਮਤਲਬ ਦੋ ਜਾਂ ਤਿੰਨ ਕਲਰਸ ਵੀ ਬਣਦੇ ਆ ਇਸ ਦੇ ਵਿੱਚ, ਪਰ ਜ਼ਿਆਦਾ ਵਧੀਆ ਮੈਨੂੰ ਇਹੀ ਗੁਲਾਬ ਲੱਗਦੇ ਆ। ਸਾਰਿਆਂ ਨੂੰ ਢੇਰ ਜਿਹਾ ਪਿਆਰ, ਖੂਬ ਖੁਸ਼ ਰਹੋ, ਆਨੰਦ ਮਾਣੋ। ਮੋਸਟਲੀ ਸੀਨੀਅਰ ਸਿਟੀਜ਼ਨਸ ਨੂੰ ਖੁਸ਼ ਰਹੋ ਹੈ। Thank you.